ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ 15-16 ਅਕਤੂਬਰ ਨੂੰ ਕਰਨਗੇ ਪਾਕਿਸਤਾਨ ਦਾ ਦੌਰਾ, ਐਸਸੀਓ ਦੀ ਬੈਠਕ ਵਿੱਚ ਕਰਨਗੇ ਸ਼ਮੂਲੀਅਤ। 9 ਸਾਲਾਂ ਵਿੱਚ ਪਹਿਲੀ ਵਾਰ ਭਾਰਤੀ ਮੰਤਰੀ ਕਰੇਗਾ ਪਾਕਿਸਤਾਨ ਦਾ ਦੌਰਾ। ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕੀਤੀ ਪ੍ਰੈਸ ਕਾਨਫਰੰਸ, ਕਿਹਾ ਅਕਤੂਬਰ ਦੇ ਅੰਤ ਤੱਕ ਪੰਜਾਬ ਵਿੱਚੋਂ ਹੋਵੇਗੀ 15 ਲੱਖ ਮੀਟ੍ਰਿਕ ਟਨ ਝੋਨੇ ਦੀ ਚੁਕਾਈ। ਪੰਚਾਇਤੀ ਚੋਣਾਂ ਲਈ ਨਾਮਜ਼ਦਗੀ ਦਾ ਸਮਾਂ ਖਤਮ, ਪੰਜਾਬ ਵਿੱਚ 13,237 ਸਰਪੰਚ ਅਤੇ 84,437 ਪੰਚਾਂ ਦੀ ਹੋਵੇਗੀ ਚੋਣ, 15 ਅਕਤੂਬਰ ਨੂੰ ਹੋਵੇਗੀ VOTING। ਤੇ ਹੁਣ ਖਬਰਾਂ ਵਿਸਤਾਰ ਨਾਲ। ਭਾਰਤੀ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਸ਼ੰਘਾਈ ਸਹਿਯੋਗ ਸੰਗਠਨ ਦੀ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਪਾਕਿਸਤਾਨ ਜਾਣਗੇ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਇਸ ਦੀ ਪੁਸ਼ਟੀ ਕੀਤੀ ਹੈ। ਇਸ ਵਾਰ ਪਾਕਿਸਤਾਨ ਐਸਸੀਓ ਸੰਮੇਲਨ ਦੀ ਮੇਜ਼ਬਾਨੀ ਕਰ ਰਿਹਾ ਹੈ। ਮੀਟਿੰਗ 15 ਤੇ 16 ਅਕਤੂਬਰ ਨੂੰ ਹੋਵੇਗੀ। ਇਸ ਤੋਂ ਪਹਿਲਾਂ ਅਗਸਤ ਵਿੱਚ ਪਾਕਿਸਤਾਨ ਨੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਰਤ ਨੂੰ ਅਕਤੂਬਰ ਵਿੱਚ ਹੋਣ ਵਾਲੀ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ the Council of Head of Government meeting ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਸੀ। ਇਹ 9 ਸਾਲਾਂ ਵਿੱਚ ਪਹਿਲੀ ਵਾਰ ਹੋਵੇਗਾ ਜਦੋਂ ਕੋਈ ਭਾਰਤੀ ਮੰਤਰੀ ਪਾਕਿਸਤਾਨ ਦਾ ਦੌਰਾ ਕਰੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਝੋਨੇ ਦੀ ਖਰੀਦ ਦੇ ਚੱਲ ਰਹੇ ਸੀਜ਼ਨ ਦੇ ਮੱਦੇਨਜ਼ਰ ਭੰਡਾਰਨ ਲਈ ਲੋੜੀਂਦੀ ਥਾਂ ਬਣਾਉਣ ਨੂੰ ਯਕੀਨੀ ਬਣਾਉਣ ਲਈ ਕੋਈ ਕਸਰ ਬਾਕੀ ਨਹੀਂ ਛੱਡ ਰਹੀ। ਸੂਬਾ ਸਰਕਾਰ ਵੱਲੋਂ ਕੀਤੇ ਗਏ ਅਣਥੱਕ ਯਤਨਾਂ ਸਦਕਾ ਭਾਰਤੀ ਖੁਰਾਕ ਨਿਗਮ ਯਾਨੀ ਕਿ FCI ਵੱਲੋਂ ਅਕਤੂਬਰ ਦੇ ਅੰਤ ਤੱਕ ਪੰਜਾਬ ਤੋਂ 15 ਲੱਖ ਮੀਟ੍ਰਿਕ ਟਨ ਚੌਲਾਂ ਦੀ ਚੁਕਾਈ ਕੀਤੀ ਜਾਵੇਗੀ ਅਤੇ ਇਹ ਕੰਮ 20 ਰੇਲ ਗੱਡੀਆਂ, 3 ਕੰਟੇਨਰਾਂ ਅਤੇ ਕੁਝ ਛੋਟੇ ਟਰੱਕਾਂ ਨੂੰ ਇਸਤੇਮਾਲ ਕਰਦਿਆਂ ਪੂਰਾ ਕੀਤਾ ਜਾਵੇਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਕੀਤਾ। ਇਸ ਮੌਕੇ ਕਟਾਰੂਚੱਕ ਨੇ ਦੱਸਿਆ ਕਿ 31 ਦਸੰਬਰ 2024 ਤੱਕ ਸੂਬੇ ਦੇ ਗੋਦਾਮਾਂ ਤੋਂ ਲਗਭਗ 40 ਲੱਖ ਮੀਟ੍ਰਿਕ ਟਨ ਚੌਲਾਂ ਦੀ ਚੁਕਾਈ ਕੀਤੀ ਜਾਵੇਗੀ ਤਾਂ ਜੋ ਨਵੀਂ ਫਸਲ ਦੇ ਭੰਡਾਰਨ ਲਈ ਲੋੜੀਂਦੀ ਥਾਂ ਮੁਹੱਈਆ ਕਰਵਾਈ ਜਾ ਸਕੇ। ਮੰਤਰੀ ਨੇ ਦੱਸਿਆ ਕਿ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਮੋਡ ਰਾਹੀਂ ਹੋਰ ਗੋਦਾਮਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਉਹਨਾਂ ਇਹ ਵੀ ਦੱਸਿਆ ਕਿ ਅਗਲੇ ਸਾਲ ਮਾਰਚ ਤੱਕ 90 ਲੱਖ ਮੀਟ੍ਰਿਕ ਟਨ ਭੰਡਾਰਨ ਦੀ ਥਾਂ ਪੈਦਾ ਹੋਣ ਦੀ ਸੰਭਾਵਨਾ ਹੈ। ਉਹਨਾਂ ਕਿਹਾ ਕਿ ਇਸ ਨਾਲ ਅਨਾਜ ਨੂੰ ਸਟੋਰ ਕਰਨ ਲਈ ਪੰਜਾਬ ਵਿੱਚ ਥਾਂ ਦੀ ਕੋਈ ਕਿੱਲਤ ਨਹੀਂ ਹੋਵੇਗੀ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਅੱਜ ਮੁੱਖ ਮੰਤਰੀ ਦਾ ਆਵਾਸ ਖਾਲੀ ਕਰ ਦਿੱਤਾ ਹੈ ਅਤੇ ਲੁਟੀਅੰਸ ਜ਼ੋਨ ਵਿੱਚ ਆਪਣੇ ਨਵੇਂ ਪਤੇ ਤੇ ਚਲੇ ਗਏ ਨੇ। ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਨੂੰ ਆਪਣੇ ਮਾਤਾ-ਪਿਤਾ, ਪਤਨੀ ਅਤੇ ਦੋ ਬੱਚਿਆਂ ਦੇ ਨਾਲ ਕਾਰ ਵਿੱਚ ਘਰੋਂ ਨਿਕਲਦੇ ਵੇਖਿਆ ਗਿਆ। ਕੇਜਰੀਵਾਲ ਪਰਿਵਾਰ ਮੰਡੀ ਹਾਊਸ ਕੋਲ 5 ਫਿਰੋਜ਼ਸ਼ਾਹ ਰੋਡ ਸਥਿਤ ਪਾਰਟੀ ਦੇ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਦੇ ਅਧਿਕਾਰਤ ਘਰ ਲਈ ਰਵਾਨਾ ਹੋਏ। ਮਿੱਤਲ ਪੰਜਾਬ ਤੋਂ ਰਾਜ ਸਭਾ ਦੇ ਸੰਸਦ ਮੈਂਬਰ ਨੇ ਤੇ ਉਹਨਾਂ ਨੂੰ ਮੱਧ ਦਿੱਲੀ ਦੇ ਪਤੇ ਉੱਤੇ ਬੰਗਲਾ ਅਲਾਟ ਕੀਤਾ ਗਿਆ ਹੈ। ਕੇਜਰੀਵਾਲ ਨੇ ਪਿਛਲੇ ਮਹੀਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੰਦਿਆਂ ਕਿਹਾ ਸੀ ਕਿ ਫਰਵਰੀ ਵਿੱਚ ਹੋਣ ਵਾਲੀਆਂ ਚੋਣਾਂ ਵਿੱਚ ਦਿੱਲੀ ਦੀ ਜਨਤਾ ਤੋਂ ਇਮਾਨਦਾਰੀ ਦਾ ਪ੍ਰਮਾਣ ਪੱਤਰ ਮਿਲਣ ਤੋਂ ਬਾਅਦ ਹੀ ਉਹ ਦੁਬਾਰਾ ਮੁੱਖ ਮੰਤਰੀ ਦਾ ਅਹੁਦਾ ਸੰਭਾਲਣਗੇ। ਪੰਜਾਬ ਬੀਜੇਪੀ ਨੇ ਪੰਜਾਬ ਵਿੱਚ ਕਈ ਹਲਕਿਆਂ ਵਿੱਚ ਹੋਣ ਜਾ ਰਹੀਆਂ ਜਿਮਨੀ ਚੋਣਾਂ ਲਈ ਵੱਖ-ਵੱਖ ਹਲਕਿਆਂ ਦੇ ਇੰਚਾਰਜਾਂ ਤੇ ਕੋ ਇੰਚਾਰਜਾਂ ਦੇ ਨਾਮ ਦਾ ਐਲਾਨ ਕੀਤਾ ਹੈ। ਇਸ ਤਹਿਤ ਸ਼ਵੇਤ ਮਲਿਕ ਨੂੰ ਚੱਬੇਵਾਲ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਅਵਿਨਾਸ਼ ਰਾਏ ਖੰਨਾ ਨੂੰ ਗਿੱਦੜਬਾਹਾ, ਮਨੋਰੰਜਨ ਕਾਲੀਆ ਨੂੰ ਬਰਨਾਲਾ, ਡੇਰਾ ਬਾਬਾ ਨਾਨਕ ਲਈ ਅਸ਼ਵਨੀ ਸ਼ਰਮਾ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਇਸ ਦੇ ਨਾਲ ਹੀ ਸੋਸ਼ਲ ਮੀਡੀਆ ਤੇ IT ਦੀ ਜ਼ਿੰਮੇਵਾਰੀ ਅਨਿਲ ਸਰੀਨ ਨੂੰ ਦਿੱਤੀ ਗਈ ਹੈ। ਪੰਜਾਬ ਵਿੱਚ ਪੰਚਾਇਤੀ ਚੋਣਾਂ ਲਈ ਨਾਮਜ਼ਦਗੀ ਦਾਖਲ ਕਰਨ ਦਾ ਸਮਾਂ ਖਤਮ ਹੋ ਗਿਆ। ਪੰਜਾਬ ਵਿੱਚ 13,237 ਸਰਪੰਚ ਅਤੇ 84,437 ਪੰਚਾਂ ਦੀ ਚੋਣ ਹੋਣੀ ਹੈ। VOTING 15 October ਨੂੰ ਹੋਵੇਗੀ ਅਤੇ ਨਤੀਜੇ ਦਾ ਐਲਾਨ ਵੀ ਉਸੇ ਦਿਨ ਹੋਵੇਗਾ। ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਬਲਾਕ ਕਲਾਨੌਰ ਵਿੱਚ ਅੱਜ ਸਰਪੰਚਾਂ ਤੇ ਪੰਚਾਂ ਵੱਲੋਂ ਆਪਣੇ ਨਾਮਜ਼ਦਗੀ ਦੀਆਂ ਫਾਈਲਾਂ ਜਮ੍ਹਾਂ ਕਰਵਾਈਆਂ ਗਈਆਂ। ਬਲਾਕ ਕਲਾਨੌਰ ਦੀਆਂ 89 ਪੰਚਾਇਤਾਂ ਦੇ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਦੇ ਕਾਗਜ਼ ਦਾਖਲ ਕਰਵਾਏ ਗਏ ਅਤੇ ਪ੍ਰਸ਼ਾਸਨ ਵੱਲੋਂ ਇਸ ਮੌਕੇ ਤੇ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਸਨ ਤਾਂ ਜੋ ਕਿਸੇ ਵੀ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਫਿਰ ਵੀ ਛੋਟੀਆਂ-ਮੋਟੀਆਂ ਘਟਨਾਵਾਂ ਵੇਖਣ ਨੂੰ ਮਿਲੀਆਂ। ਇਸ ਮੌਕੇ ਤੇ DIG border range Satinder Singh ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸ਼ਾਂਤਮਈ ਢੰਗ ਨਾਲ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਤੇ ਕਲਾਨੌਰ ਵਿੱਚ ਲੋਕਾਂ ਵੱਲੋਂ ਆਪਣੇ ਨਾਮਜ਼ਦਗੀ ਕਾਗਜ਼ ਦਾਖਲ ਕੀਤੇ ਗਏ ਨੇ।
ਸਾਡੀ ਇੱਥੇ ਡਿਊਟੀ ਆ, ਫੋਰਸ ਪ੍ਰੋਪਰਲੀ ਲੱਗੀ ਹੈ, ਐਸਐਸਪੀ ਸਾਹਿਬ ਆਪ ਵੀ ਇੱਥੇ ਹੈਗੇ ਆ। ਸਾਰਾ ਕੁਝ ਚੰਗੇ ਤਰੀਕੇ ਨਾਲ ਚੱਲ ਰਿਹਾ ਔਰ ਅਸੀਂ ਇਨਸ਼ੋਰ ਕਰਾਂਗੇ ਸਾਰਾ ਕੁਝ ਪੀਸਫੁਲ ਹੋਵੇ।
ਰਾਜਪੁਰਾ ਵਿੱਚ ਸ਼ੰਭੂ ਬਲਾਕ ਦੇ ਸਰਪੰਚੀ ਪੇਪਰ ਦਾਖਲ ਕਰਵਾਉਣ ਸਮੇਂ ਖੂਨੀ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ। ਪਿੰਡ ਆਕੜੀ ਦੇ ਜਸਵਿੰਦਰ ਸਿੰਘ ਜੋ ਕਾਗਜ਼ ਭਰਵਾਉਣ ਲਈ ਆਏ ਸਨ ਦੀ ਫਾਈਲ ਪਾੜ ਦਿੱਤੀ ਗਈ। ਇਸ ਮੌਕੇ ਝੜਪ ਹੋਈ ਅਤੇ ਜਿਸ ਵਿੱਚ ਹੱਥ ਉੱਤੇ ਸੱਟ ਵੱਜਣ ਕਰਕੇ ਫਰਸ਼ ਉੱਤੇ ਖੂਨ ਡੁੱਲਿਆ ਨਜ਼ਰ ਆਇਆ। ਇਸ ਦੌਰਾਨ ਕਾਂਗਰਸੀ ਆਗੂ ਅਤੇ ਸਾਬਕਾ ਵਿਧਾਇਕ ਦੇ ਸਪੁੱਤਰ ਗਗਨਦੀਪ ਜਲਾਲਪੁਰ ਨੇ ਪਹੁੰਚ ਕੇ ਚੇਤਾਵਨੀ ਦਿੱਤੀ ਅਤੇ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ। ਉਧਰ ਮੌਕੇ ਉੱਤੇ ਐਸਡੀਐਮ ਅਵਿਕੇਸ਼ ਗੁਪਤਾ ਨੇ ਕਿਹਾ ਕਿ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹਨਾਂ ਵੱਲੋਂ ਮੇਰੇ ਕੋਲ ਆਈ ਹੈ ਵੀ ਇਹ ਉਸ ਤੇ ਝੜਪ ਹੋਈ ਹੈ। ਉਸੇ ਸਿਚੁਏਸ਼ਨ ਦਾ ਸੰਗਿਆਨ ਲੈਂਦੇ ਹੋਏ ਮੈਂ ਇੱਥੇ ਵੀ ਆਇਆ, ਡੀਐਸਪੀ ਸਾਹਿਬ ਵੀ ਆ ਗਏ ਹੈ। ਉਹ ਦੇਖ ਕੇ ਕੀ ਇਸ਼ੂ ਹੈਗਾ, will take whatever legal ਕਾਰਵਾਈ ਜਿਹੜੀ ਹੋਣੀ ਉਹ ਡੈਫੀਨਿਟਲੀ।
ਸਰ, ਅੰਦਰ ਆਮ ਆਦਮੀ ਪਾਰਟੀ ਦੇ ਬੰਦੇ ਇਨਲੀਗਲ ਤੌਰ ਤੇ ਬੈਠੇ ਹੋਏ ਨੇ, ਉਹਨਾਂ ਤੇ ਵੀ
ਮੈਂ ਚੈੱਕ ਕਰ ਲੈਂਦਾ ਜੀ, ਕੋਈ ਨਹੀਂ, ਕੋਈ ਵੀ ਅਨਆਥੋਰਾਈਜ਼ਡ ਬੰਦਾ ਕਿਤੇ ਨਹੀਂ ਬੈਠੇਗਾ, ਜਿਹੜਾ ਵੀ ਹੈਗਾ, ਜੋ ਵੀ ਹੈਗਾ। ਜੇ ਹੁਣ ਕੋਈ ਕੈਂਡੀਡੇਟ ਹੈਗਾ, ਡੈਫੀਨੇਟਲੀ ਉਹਦੇ ਫਾਰਮ ਲੈਣੇ ਆ। ਉਹ ਸਾਰੇ ਹੀ ਕੈਂਡੀਡੇਟਸ ਦੇ ਫਾਰਮ ਲਿੱਤੇ ਜਾਣਗੇ, ਕਿਸੇ ਵੀ ਕੈਂਡੀਡੇਟ ਦਾ ਫਾਰਮ ਨਹੀਂ ਛੱਡਿਆ ਜਾਏਗਾ।
ਮਮਦੋਟ ਵਿੱਚ ਸਰਕਾਰੀ ਸਕੂਲ ਅਤੇ ਮਾਰਕੀਟ ਕਮੇਟੀ ਦਫ਼ਤਰ ਦੇ ਬਾਹਰ ਕਾਗਜ਼ ਦਾਖਲ ਕਰਵਾਉਣ ਆਏ ਉਮੀਦਵਾਰਾਂ ਦੇ ਸਮਰਥਕਾਂ ਵਿਚਾਲੇ ਹਲਕੀਆਂ ਝੜਪਾਂ ਹੋਈਆਂ, ਜਿਸ ਦੌਰਾਨ ਇੱਕ ਵਿਅਕਤੀ ਦੀ ਕੁੱਟਮਾਰ ਹੋਈ। ਮਮਦੋਟ ਦੇ ਪਿੰਡ ਫੁੱਲ ਰਵਨ ਦੇ ਸਰਪੰਚੀ ਦੇ ਉਮੀਦਵਾਰ ਬਲਜੀਤ ਸਿੰਘ ਜਦੋਂ ਸਰਪੰਚੀ ਦੇ ਕਾਗਜ਼ ਭਰ ਕੇ ਮਾਰਕੀਟ ਕਮੇਟੀ ਦਫ਼ਤਰ ਤੋਂ ਬਾਹਰ ਆ ਰਹੇ ਸਨ ਤਾਂ ਦੂਜੀ ਧਿਰ ਦੇ ਕੁਝ ਵਿਅਕਤੀਆਂ ਨੇ ਉਹਨਾਂ ਦੀ ਕੁੱਟਮਾਰ ਕੀਤੀ, ਜਿਸ ਬਾਬਤ ਉਹਨਾਂ ਨੇ ਦਰਖਾਸਤ ਦਿੱਤੀ ਅਤੇ ਕਾਰਵਾਈ ਦੀ ਮੰਗ ਕੀਤੀ ਹੈ। ਨਾਮਜ਼ਦਗੀਆਂ ਦੇ ਆਖਰੀ ਦਿਨ ਮੋਗਾ ਤੋਂ ਵੱਖ-ਵੱਖ ਆਰਓ ਸੈਂਟਰਾਂ ਦੇ ਉੱਪਰ ਨੋਮੀਨੇਸ਼ਨ ਫਾਈਲਾਂ ਜਮ੍ਹਾਂ ਕਰਵਾਉਣ ਵਿੱਚ ਆ ਰਹੀ ਦਿੱਕਤ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਰਜਿੰਦਰ ਸਿੰਘ ਮੱਖਣ ਬਰਾੜ ਨੇ ਪ੍ਰਸ਼ਾਸਨ ਉੱਤੇ ਸਵਾਲ ਚੁੱਕੇ। ਉਹਨਾਂ ਕਿਹਾ ਕਿ ਮਹਿਲਾਵਾਂ ਤੋਂ ਫਾਈਲਾਂ ਖੋਹ ਕੇ ਪਾੜੀਆਂ ਗਈਆਂ ਤੇ ਕਈਆਂ ਦੇ ਫਾਰਮ ਜਮ੍ਹਾਂ ਕਰਵਾਉਣ ਤੋਂ ਕਥਿਤ ਤੌਰ ਦੇ ਉੱਤੇ ਨਾ ਕੀਤੀ ਗਈ। ਉਹਨਾਂ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਪੰਚਾਇਤ ਦੀਆਂ ਚੋਣਾਂ ਦੇ ਨਾਮਜ਼ਦਗੀ ਪੱਤਰ ਭਰਨ ਦੀ ਅੱਜ ਆਖਰੀ ਤਰੀਕ ਸੀ। ਇਸ ਦੇ ਮੱਦੇਨਜ਼ਰ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਸ਼ਾਹਕੋਟ ਦੇ ਡੀਐਸਪੀ ਓਂਕਾਰ ਸਿੰਘ ਬਰਾੜ ਅਤੇ ਐਸਐਚਓ ਲੋਹੀਆਂ ਯਾਦਵਿੰਦਰ ਸਿੰਘ ਨੇ ਬੀਡੀਪੀਓ ਦਫ਼ਤਰ ਲੋਹੀਆਂ ਅਤੇ ਸਾਰੇ ਆਰਓ ਦਫ਼ਤਰਾਂ ਵਿੱਚ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਡੀਐਸਪੀ ਓਂਕਾਰ ਸਿੰਘ ਬਰਾੜ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਆਪਣੇ ਵਿਚਾਰ ਸਾਂਝੇ ਕੀਤੇ।
ਪੰਜਾਬ 'ਚ ਆਮ ਪੰਚਾਇਤੀ ਚੋਣਾਂ ਹੋਣ ਦੇ ਸੰਬੰਧੀ ਨੋਮੀਨੇਸ਼ਨ ਦਾ ਦਿਨ ਹੈ ਤੇ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਗਾਈਡਲਾਈਨ ਤੇ ਪ੍ਰੋਪਰ ਹਰੇਕ ਜਿੱਥੇ ਨੋਮੀਨੇਸ਼ਨ ਹੋ ਰਹੀ ਹੈ, ਪ੍ਰੋਪਰ ਅਸੀਂ ਫੋਰਸ ਡਿਪਲਾਈ ਕੀਤੀ ਗਈ ਹੈ। ਮਾਨਯੋਗ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਜਿਹੜੇ ਸ਼ਾਹਕੋਟ ਆ, ਉਹਨਾਂ ਨੇ ਵੀ ਆਪਣਾ ਸਟਾਫ ਪ੍ਰੋਪਰ ਲਾਇਆ ਹੋਇਆ, ਉਹਨਾਂ ਨੂੰ ਗਾਈਡ ਕੀਤਾ ਹੋਇਆ ਤੇ ਸਾਰਾ ਅਮਨ ਅਮਾਨ ਨਾਲ ਪਬਲਿਕ ਜਿਹੜੀ ਹੈ ਤੁਸੀਂ ਦੇਖ ਹੀ ਰਹੇ ਆ ਤੇ ਆਪਣੇ ਪੇਪਰ ਜਿਹੜੇ ਫਿਲ ਕਰ ਰਹੇ ਆ। ਸਾਡੇ ਵੱਲੋਂ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਹਰ ਤਰ੍ਹਾਂ ਦੀ ਫੋਰਸ ਉਪਲਬਧ ਹੈ ਤੇ ਮੈਂ ਖੁਦ ਇਕੱਲੇ ਇਕੱਲੇ ਬੂਥ ਤੇ ਜਿੱਥੇ ਜਿੱਥੇ ਇਹਨਾਂ ਦੀ ਨੋਮੀਨੇਸ਼ਨ ਹੋ ਰਹੀ ਹੈ ਜਾ ਕੇ ਚੈੱਕ ਕਰ ਰਿਹਾ ਤੇ ਐਸਐਚਓ ਸਾਹਿਬ ਵੀ ਨਾਲ ਨੇ ਤੇ ਬੜਾ ਪੀਸਫੁਲ ਹੋ ਰਿਹਾ ਤੇ ਪਬਲਿਕ ਨੂੰ ਰਿਕੁਐਸਟ ਕਰਦੇ ਜੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਡਾਇਰੈਕਟਲੀ ਸਾਡੇ ਨਾਲ ਜਾਂ ਸਿਵਲ ਪ੍ਰਸ਼ਾਸਨ ਅਧਿਕਾਰੀਆਂ ਨਾਲ ਗੱਲ ਕਰ ਸਕਦੇ ਨੇ।
ਪੰਜਾਬ ਪੁਲਿਸ ਨੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦਿਆਂ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮਾਂ ਦੀ ਪਹਿਚਾਣ ਸੁਖਦੀਪ ਸਿੰਘ ਅਤੇ ਕ੍ਰਿਸ਼ਨ ਵਜੋਂ ਹੋਈ ਹੈ। ਪੁਲਿਸ ਨੇ ਮੁਲਜ਼ਮਾਂ ਕੋਲੋਂ 1 ਕਿਲੋ 500 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਜਾਣਕਾਰੀ ਮੁਤਾਬਿਕ ਮੁਲਜ਼ਮ ਦਿੱਲੀ ਵਿੱਚ ਰਹਿੰਦੇ ਆਪਣੇ ਅਫਗਾਨ ਹੈਂਡਲਰਾਂ ਦੇ ਸੰਪਰਕ ਵਿੱਚ ਸਨ। ਹੈਂਡਲਰ ਅੰਤਰਰਾਸ਼ਟਰੀ ਡਰੱਗ ਕਾਰਟੇਲ ਦਾ ਹਿੱਸਾ ਸਨ। ਮੋਹਾਲੀ ਦੇ ਐਸਐਸਪੀ ਦੀਪਕ ਪਾਰਕ ਨੇ ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰਦਿਆਂ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਮੋਹਾਲੀ ਪੁਲਿਸ ਨੇ ਡੇਰਾਬੱਸੀ ਤੋਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਇਹ ਵੀ ਕਿਹਾ ਕਿ ਜੈਕਟ ਵਿੱਚ ਨਸ਼ਾ ਭਰ ਕੇ ਸਪਲਾਈ ਕੀਤਾ ਜਾਂਦਾ ਸੀ। ਉਹਨਾਂ ਕਿਹਾ ਕਿ ਪੁਲਿਸ ਇਸ ਮਾਮਲੇ ਦੀ ਹੋਰ ਜਾਂਚ ਵਿੱਚ ਜੁਟੀ ਹੋਈ ਹੈ। ਬਰਨਾਲਾ ਦੇ ਪਿੰਡ ਝਲੂਰ ਵਿੱਚ ਰਾਤ ਸਮੇਂ ਚੋਰਾਂ ਨੇ ਕਿਸਾਨ ਪਰਿਵਾਰ ਦੇ ਘਰ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰ ਘਰ ਵਿੱਚੋਂ 8 ਤੋਲੇ ਸੋਨਾ, 20,000 ਰੁਪਏ ਦੀ ਨਕਦੀ ਅਤੇ ਹੋਰ ਮਹਿੰਗੇ ਕੱਪੜੇ ਲੈ ਕੇ ਫਰਾਰ ਹੋ ਗਏ। ਪੀੜਤ ਬਲਜੀਤ ਸਿੰਘ ਨੇ ਦੱਸਿਆ ਕਿ ਚੋਰਾਂ ਨੇ ਕੰਧ ਨੂੰ ਦੋ ਥਾਵਾਂ ਤੋਂ ਪਾੜ ਲਗਾ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਧਰ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ।
ਰਾਤ 2 ਕੁ ਵਜੇ ਦੀ ਗੱਲ ਆਈ ਤੇ ਇਹਦੇ ਵਿੱਚ 8 ਤੋਲੇ ਸੋਨਾ ਤੇ 20,000 ਰੁਪਇਆ ਨਗਦੀ ਤੇ ਕੰਧ ਵਿੱਚ ਦੋ ਪਾੜ ਲਾਏ ਨੇ ਤੇ ਰਾਤ 2 ਕੁ ਵਜੇ ਚੋਰੀ ਕਰਕੇ ਲੈ ਗਏ।
ਕਿੰਨੇ ਵਜੇ ਪਤਾ ਕਿਵੇਂ ਲੱਗਿਆ ਤੁਹਾਨੂੰ ਯਾਨੀ ਕਿ?
ਸਾਨੂੰ ਤਾਂ ਸਵੇਰੇ 5:30 ਵਜੇ ਪਤਾ ਲੱਗਿਆ ਜੀ।
ਕੋਈ ਖੜਕਾ ਵਗੈਰਾ ਹੋਇਆ ਰਾਤ ਨੂੰ?
ਰਾਤ 2 ਕੁ ਵਜੇ ਇੱਕ ਵਾਰੀ ਖੜਕਾ ਹੋਇਆ ਤੇ ਉਦੋਂ ਅਸੀਂ ਉੱਠ ਕੇ ਬਾਹਰੇ ਗੇੜਾ ਮਾਰ ਕੇ ਫੇਰ ਸੌਂ ਗਏ।
ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਸ਼ੱਕ ਦੋ ਤਿੰਨ ਬੰਦੇ ਉੱਪਰ ਫਿਰਦੇ ਸੀਗੇ ਤੇ ਉਹਨਾਂ ਦੇ ਸ਼ੱਕ ਹੈ ਜੀ।
ਅੱਜ ਸਵੇਰੇ 7:30 ਵਜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ, ਜਿਹਨੇ ਵੀ ਇੱਕ ਕੇਵਲ ਸਿੰਘ ਸਨ of Amarjit Singh ਵਾਸੀ ਦਰਬਾਰੀ ਪੱਤੀ ਝਲੂਰ ਦੇ ਘਰੇ ਪਿੱਛੋਂ ਪਾੜ ਲਾ ਕੇ ਚੋਰੀ ਹੋਈ ਹੈ। ਜਿਸ ਤੇ ਮੌਕੇ ਤੇ 112 ਟੀਮ ਵੀ ਪਹੁੰਚੀ, ਸਾਡੇ ਅਸੀਂ ਪਹੁੰਚੇ। ਮੌਕੇ ਜਾ ਕੇ ਦੇਖਿਆ ਵੀ ਘਰ ਦੇ ਸਾਰੇ ਮੈਂਬਰ ਘਰੇ ਸੁੱਤੇ ਪਏ ਸੀ, ਜਿਸ ਦੇ ਬਾਵਜੂਦ ਵੀ ਪਿੱਛੇ ਖੇਤ ਝੋਨੇ ਸੀ, ਉੱਥੋਂ ਪਾੜ ਲਾ ਕੇ ਚੋਰੀ ਕੀਤੀ ਗਈ ਹੈ। ਉਹਦਾ ਬਿਆਨ ਲਿਖ ਕੇ ਅਸੀਂ ਜੋ ਕਾਰਵਾਈ ਹੋ ਰਹੀ ਹੈ, ਨਾਲ ਦੇ ਆਲੇ ਦੁਆਲੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਅਸੀਂ ਡੌਗ ਸਕੁਆਡ ਨਾਲ ਉੱਥੇ ਦੇਖ ਰਹੇ ਹਾਂ, ਫਿੰਗਰਪ੍ਰਿੰਟ ਸਾਨੂੰ ਜਾਂ ਫੁੱਟਪ੍ਰਿੰਟਸ ਜੋ ਮਿਲਦੇ ਨੇ, ਫੜ ਕੇ ਉਹਨਾਂ ਚੋਰਾਂ ਨੂੰ ਕਾਬੂ ਕਰਕੇ ਅਸੀਂ ਕਾਰਵਾਈ ਕਰਾਂਗੇ। 5-6 ਤੋਲੇ ਸੋਨੇ ਦੇ ਕਹਿੰਦਾ, 10-20 ਹਜ਼ਾਰ ਕੈਸ਼ ਦਾ ਕਹਿ ਰਿਹਾ, ਬਾਕੀ ਹਲੇ ਵੈਰੀਫਾਈ ਕਰ ਰਹੇ ਹਾਂ ਅਸੀਂ। ਜੋ ਹਲੇ ਸਟੇਟਮੈਂਟ ਲਿਖਾਊਗਾ, ਉਹ ਅਨੁਸਾਰ ਜੈਸੀ ਕਾਰਵਾਈ ਹੋਊਗੀ, ਉਸ ਪਰਚਾ ਦੇ ਕੇ ਅਸੀਂ ਦੋਸ਼ੀਆਂ ਨੂੰ ਜਲਦੀ ਜਲਦੀ ਫੜਨ ਦੀ ਕੋਸ਼ਿਸ਼ ਕਰਾਂਗੇ।
ਕੇਂਦਰ ਸਰਕਾਰ ਨੇ ਗੈਰ ਬਾਸਮਤੀ ਸਫੈਦ ਚੌਲਾਂ ਦੀ ਬਰਾਮਦ ਉੱਤੇ ਲੱਗੀ ਪਾਬੰਦੀ ਹਟਾਉਂਦਿਆਂ ਇਸ ਦੀ ਕੀਮਤ $490 ਪ੍ਰਤੀ ਟਨ ਨਿਰਧਾਰਤ ਕੀਤੀ ਹੈ। ਸਰਕਾਰ ਨੇ ਗੈਰ ਬਾਸਮਤੀ ਚੌਲਾਂ ਉੱਤੇ ਲੱਗਦੀ ਬਰਾਮਦ ਡਿਊਟੀ ਵੀ ਖਤਮ ਕਰ ਦਿੱਤੀ ਹੈ। ਘਰੇਲੂ ਸਪਲਾਈ ਨੂੰ ਹੁਲਾਰਾ ਦੇਣ ਲਈ ਗੈਰ ਬਾਸਮਤੀ ਸਫੈਦ ਚੌਲਾਂ ਦੀ ਬਰਾਮਦ 20 ਜੁਲਾਈ 2023 ਤੋਂ ਬੰਦ ਕਰ ਦਿੱਤੀ ਗਈ ਸੀ। ਵਿਦੇਸ਼ ਵਪਾਰ ਬਾਰੇ ਡਾਇਰੈਕਟੋਰੇਟ ਜਨਰਲ DGFT ਨੇ ਨੋਟੀਫਿਕੇਸ਼ਨ ਵਿੱਚ ਕਿਹਾ ਕਿ ਗੈਰ ਬਾਸਮਤੀ ਸਫੈਦ ਚੌਲਾਂ, ਸੈਮੀ ਮਿਲਡ ਜਾਂ ਪੂਰੀ ਤਰ੍ਹਾਂ ਮਿਲਡ ਚੌਲ, ਪਾਲਿਸ਼ ਜਾਂ ਗੈਰ ਪਾਲਿਸ਼ ਜਾਂ ਗੈਜਟ ਦੀ ਬਰਾਮਦ ਉੱਤੇ ਲੱਗੀ ਪਾਬੰਦੀ ਹਟਾ ਦਿੱਤੀ ਗਈ ਅਤੇ ਅਜਿਹੇ ਚੌਲਾਂ ਦੀ ਘੱਟੋ-ਘੱਟ ਬਰਾਮਦ ਕੀਮਤ $490 ਪ੍ਰਤੀ ਟਨ ਨਿਰਧਾਰਤ ਕੀਤੀ ਗਈ ਹੈ, ਜੋ ਤੁਰੰਤ ਪ੍ਰਭਾਵ ਤੋਂ ਲਾਗੂ ਹੋਵੇਗੀ ਅਤੇ ਅਗਲੇ ਹੁਕਮਾਂ ਤੱਕ ਜਾਰੀ ਰਹੇਗੀ। ਸਰਕਾਰ ਨੇ ਫੈਸਲਾ ਅਜਿਹੇ ਮੌਕੇ ਲਿਆ ਜਦੋਂ ਸਰਕਾਰ ਦੇ ਕੋਲ ਗੋਦਾਮਾਂ ਦੇ ਵਿੱਚ ਚੌਲਾਂ ਦੇ ਵੱਡੇ ਭੰਡਾਰ ਮੌਜੂਦ ਨੇ ਤੇ ਪ੍ਰਚੂਨ ਕੀਮਤਾਂ ਕੰਟਰੋਲ ਹੇਠ ਨੇ। ਬਰਾਮਦਕਾਰਾਂ ਨੇ ਗੈਰ ਬਾਸਮਤੀ ਸਫੈਦ ਚੌਲਾਂ ਦੀ ਬਰਾਮਦ ਉੱਤੇ ਪਾਬੰਦੀ ਹਟਾਉਣ ਦੇ ਫੈਸਲੇ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਇਸ ਨਾਲ ਕਿਸਾਨਾਂ ਨੂੰ ਫਾਇਦਾ ਹੋਵੇਗਾ। ਇੰਡੀਅਨ ਰਾਈਸ ਐਕਸਪੋਰਟਰਜ਼ ਫੈਡਰੇਸ਼ਨ ਦੇ ਪ੍ਰਧਾਨ ਡਾਕਟਰ ਪ੍ਰੇਮ ਗਰਗ ਨੇ ਕਿਹਾ ਕਿ ਭਾਰਤ ਸਰਕਾਰ ਵੱਲੋਂ ਇਸ ਪਾਬੰਦੀ ਨੂੰ ਹਟਾਉਣ ਦਾ ਫੈਸਲਾ ਖੇਤੀ ਸੈਕਟਰ ਲਈ ਲਾਹੇਵੰਦ ਹੈ, ਕਿਉਂਕਿ ਇਸ ਨਾਲ ਕਈ ਸੈਕਟਰਾਂ ਦੇ ਲੋਕਾਂ ਨੂੰ ਫਾਇਦਾ ਹੋਵੇਗਾ। ਇਸ ਤੋਂ ਪਹਿਲਾਂ ਵਿੱਤ ਮੰਤਰਾਲੇ ਅਧੀਨ ਆਉਂਦੇ ਮਾਲੀਆ ਵਿਭਾਗ ਨੇ ਜਾਰੀ ਨੋਟੀਫਿਕੇਸ਼ਨ ਵਿੱਚ ਛਿਲਕੇਦਾਰ ਭੂਰੇ ਚੌਲਾਂ ਤੇ ਛਿਲਕੇ ਦੇ ਰੂਪ ਵਿੱਚ ਚੌਲਾਂ ਉੱਤੇ ਲੱਗਦੀ ਬਰਾਮਦ ਡਿਊਟੀ ਘਟਾ ਕੇ 10% ਕਰ ਦਿੱਤੀ ਸੀ।
पाबंदी थी, एक्सपोर्ट करना कंप्लीटली बैन था राइस का, सिर्फ गवर्नमेंट की एजेंसी के थ्रू सम स्पेशल कोटे के तहत उसको एक्सपोर्ट कर सकते थे और अब वो पाबंदी खोल दी गई है। तो किसानों जो एक प्राइवेट ट्रेडर, इससे पहले उसके पास बेचने के लिए या खरीदने के लिए कोई मार्केट नहीं थी, सिर्फ गवर्नमेंट को ही एमएसपी पे पूरा राइस खरीदना पड़ता था। यदि आप देखें, अब से कुछ साल पहले गवर्नमेंट एक कोटा फिक्स करती थी कि 50% या 75% गवर्नमेंट सिर्फ इसके ऊपर लेवी के अंदर पैडी को खरीदेगी और अब पीछे कर दिया गया था कि 100% गवर्नमेंट पैडी को खरीदेगी। तो अब इसको गवर्नमेंट जब 23 रुपये का रेट फिक्स होगा तो कोई भी किसान 23 में गवर्नमेंट को पैडी नहीं देगा, उसको प्राइवेट लोग खरीदेंगे। यदि आज 25 रुपये, 30 रुपये, 28 रुपये में पैडी बिकेगी, क्योंकि 25-26 रुपए की पैडी को प्रोसेस करने में ऑटोमेटिकली किस जो फार्म इसको राइस मिलर को उसकी कॉस्ट 37-38 रुपए के अंदर पड़ती है और 37-38 रुपए का रेट आज एक्सपोर्ट के अंदर देखने को हमारे को अगले 2-4 दिन के अंदर ही मिलेगा और उससे किसानों को डायरेक्टली अपनी फसल का दाम ज़्यादा मिलेगा, गवर्नमेंट के एमएसपी से ज़्यादा मिलेगा। उसकी वजह से गवर्नमेंट पर भी वजन कम पड़ेगा, उसको स्टोरेज की प्रॉब्लम नहीं होगी या पैडी को प्रोसेस करने की दिक्कतें नहीं होगी। तो इसका हर तरीके से किसान को और एक्सपोर्ट के ट्रेडर्स को या एक्सपोर्टर्स को बेनिफिट होगा।
लेकिन सर, कौन कौन से चावल हमारे देश से एक्सपोर्ट होते हैं अगर बात करें?
बासमती राइस होता है, नॉन बासमती राइस होता है, पारबॉइल्ड, सब तरीके के राइस एक्सपोर्ट होते हैं, जिसके अंदर लगभग 5 मिलियन टन के आसपास में बासमती राइस का एक्सपोर्ट होता है। नॉन बासमती में काउंट करें तो 8 मिलियन टन वाइट राइस का एक्सपोर्ट होता है, 7 से 8 मिलियन टन पारबॉइल्ड राइस का एक्सपोर्ट होता है। तो ये राइस जो वाइट राइस पिछले एक साल के अंदर हमारा लगभग 8 मिलियन टन के सामने कुल 4 लाख टन का एक्सपोर्ट हुआ। तो उसके अंदर पारबॉइल्ड राइस जरूर हमारा 8 मिलियन टन के सामने 8 मिलियन टन ही एक्सपोर्ट हुआ। तो अब ये वापस हम वो 8 मिलियन टन जो वाइट राइस का एक्सपोर्ट हमारा रुक गया था वो एक्सपोर्ट होगा। बासमती के अंदर एमएसपी ख़त्म कर दी गई है, जो पहले $950 की, जिससे काफ़ी वैरायटियाँ ऐसी थी जो हमारे एक्सपोर्टर्स एक्सपोर्ट नहीं कर पा रहे थे। कम रेट की बासमती होती है जिसके अंदर जैसे आप मान लें सुगंधा, सरबती, तो ये इनके रेट यदि $700 के थे तो एक्सपोर्टर एक्सपोर्ट नहीं कर सकता था। आज वो भी हम एक्सपोर्ट करेंगे तो हमारी एक्सपोर्ट बढ़ेगी और उससे डेफिनेटली किसानों को डायरेक्टली इसका फायदा मिलेगा।
अगर मौसम की बात करें तो मौसम इस बार जिस तरीके का रहा है, फसल का क्या अंदाजा आप लगा रहे हैं?
142 मिलियन टन से ऊपर की क्रॉप है और जो मानसून है लगभग 7% ज़्यादा मानसून हुआ है पिछले सालों के मुकाबले में, और जो रिक्वायरमेंट थी उससे 7% मानसून ज़्यादा है। पानी के लेवल जो हैं ज़मीन के अंदर हर जगह ऊपर आ चुके हैं, अब किसी भी तरह की पानी की शॉर्टेज नहीं है। और जो प्रिडिक्ट किया जाता है कि राइस के अंदर पानी बहुत लगता है, ये तो फ़ायदेमंद है। राइस को कभी भी जितना हम राइस उगाएंगे उतना ही देश के लिए अच्छा होगा, क्योंकि उतना पानी का लेवल हमारा रुकेगा, हमारी बाढ़ या नदियों के पानी को संतुलित करने का फ़ायदा मिलेगा उसे। क्योंकि किसान जब भी खेती की जाती है तो उसके अंदर 4 इंच के करीब पानी को रोक कर रखता है, वो धीरे धीरे पानी नीचे ज़मीन के अंदर चला जाता है, जिससे नीचे पानी का तल ऊपर आता है, जिसको यदि आप पूरे साल भी यूज करेंगे तो पानी की शॉर्टेज नहीं होगी।
ਡੇਰਾਬੱਸੀ ਕਾਲਜ ਰੋਡ ਉੱਤੇ ਦੰਦਰਾਲਾ ਬੀੜ ਨੇੜੇ ਚੜ੍ਹਦੀ ਸਵੇਰ ਦੋ ਨੌਜਵਾਨਾਂ ਨੇ ਮੋਟਰਸਾਈਕਲ ਸਵਾਰ ਵਿਅਕਤੀ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ। ਮ੍ਰਿਤਕ ਦੀ ਪਹਿਚਾਣ ਕਰਮਜੀਤ ਸਿੰਘ ਵਜੋਂ ਹੋਈ ਹੈ, ਜੋ ਆਪਣੇ ਰਿਸ਼ਤੇਦਾਰ ਦੇ ਨਾਲ ਮੋਟਰਸਾਈਕਲ ਉੱਤੇ ਡੇਰਾਬੱਸੀ ਵੱਲ ਜਾ ਰਿਹਾ ਸੀ ਕਿ ਅਚਾਨਕ ਰਸਤੇ ਵਿੱਚ ਦੋ ਮੁਲਜ਼ਮਾਂ ਨੇ ਉਸ ਨੂੰ ਰੋਕਿਆ ਅਤੇ ਉਸ ਦੇ ਚਾਕੂ ਮਾਰ ਦਿੱਤਾ। ਜ਼ਖਮੀ ਨੂੰ ਡੇਰਾਬੱਸੀ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਕਰਮਜੀਤ ਸਿੰਘ ਡੇਰਾਬੱਸੀ ਵਿਖੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ। ਹਮਲਾਵਰ ਮ੍ਰਿਤਕ ਦੇ ਨੇੜਲੇ ਪਿੰਡ ਸਮਗੌਲੀ ਦੇ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ।
ਅੱਜ ਸਵੇਰੇ ਕਰੀਬ 8 ਵਜੇ ਸੰਗੋਲੀ ਤੋਂ ਆਪਣਾ ਡੇਰਾਬੱਸੀ ਰੋਡ ਤੇ ਇੱਕ ਕਤਲ ਹੋਇਆ, ਜਿਹਦੇ ਵਿੱਚ ਆਪਣਾ ਕਰਮਜੀਤ ਸਿੰਘ ਨਾਂ ਦੇ ਨੌਜਵਾਨ ਦਾ ਕਤਲ ਹੋਇਆ, ਜਿਹਦੇ ਚਾਕੂ ਮਾਰ ਕੇ ਕਿਸੇ ਵਿਅਕਤੀ ਨੇ ਕਤਲ ਕਰ ਦਿੱਤਾ ਗਿਆ। ਉਹਦੇ ਨਾਲ ਇੱਕ ਲੇਡੀ ਸੀ ਮਨਜੀਤ ਕੌਰ, ਜਿਹਨੂੰ ਚਲੋ ਕੁਛ ਨਹੀਂ ਕਰਕੇ ਅੱਗੇ ਮੈਟਰ ਵੈਰੀਫਾਈ ਕਰ ਰਹੇ ਹਾਂ ਜੀ।
ਜਿਹੜੇ ਹਮਲਾ ਕਰਨ ਵਾਲੇ ਸੀ, ਉਹ ਕਿੰਨੇ ਬੰਦੇ ਸੀਗੇ ਜੀ?
ਉਹ ਦੋ ਬੰਦੇ ਸੀ, ਬਾਕੀ ਉਹਨਾਂ ਦੀ ਪੁੱਛ ਵੈਰੀਫਾਈ ਕਰ ਰਹੇ ਹਾਂ।
ਬੀਤੇ ਦਿਨ ਭਾਰਤ ਦੀ ਮਾਣਯੋਗ ਸੁਪਰੀਮ ਕੋਰਟ ਵੱਲੋਂ ਆਪਣੇ ਇਤਿਹਾਸਕ ਫੈਸਲੇ ਵਿੱਚ ਖਾਲਸਾ ਯੂਨੀਵਰਸਿਟੀ ਨੂੰ ਮੁੜ ਬਹਾਲ ਕਰਨ ਦੇ ਨਾਲ ਹੀ ਮੈਨੇਜਮੈਂਟ ਦੇ ਮੈਂਬਰਾਂ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ। ਖਾਲਸਾ ਕਾਲਜ ਗਵਰਨਿੰਗ ਕੌਂਸਲ ਦੇ ਆਨਰੇਰੀ ਸਕੱਤਰ ਰਜਿੰਦਰ ਮੋਹਨ ਸਿੰਘ ਛੀਨਾ ਦੀ ਅਗਵਾਈ ਵਿੱਚ ਕੌਂਸਲ ਦੇ ਮੁੱਖ ਦਫ਼ਤਰ ਵਿੱਚ ਅਹੁਦੇਦਾਰਾਂ ਵੱਲੋਂ ਖਾਸ ਵਿਚਾਰ ਵਟਾਂਦਰੇ ਸਾਂਝੇ ਕਰਨ ਉਪਰੰਤ ਆਉਣ ਵਾਲੇ ਭਵਿੱਖ ਵਿੱਚ ਅਕਾਦਮਿਕ ਸੈਸ਼ਨ 2025-26 ਤੋਂ ਵਰਸਿਟੀ ਦੇ ਦਾਖਲਿਆਂ ਦੀ ਸ਼ੁਰੂਆਤ ਕਰਨ ਦਾ ਐਲਾਨ ਕੀਤਾ ਗਿਆ। ਇਸ ਮੌਕੇ ਸਰਦਾਰ ਛੀਨਾ ਨੇ ਕਿਹਾ ਕਿ ਗਵਰਨਿੰਗ ਕੌਂਸਲ ਦੇ ਪੂਰਵਜਾਂ ਵੱਲੋਂ ਜੋ ਯੂਨੀਵਰਸਿਟੀ ਸਥਾਪਿਤ ਕਰਨ ਦਾ ਸੁਪਨਾ ਸਾਲਾਂ ਪਹਿਲਾਂ ਲਿਆ ਗਿਆ ਸੀ, ਉਸ ਦੀ ਪੂਰਤੀ ਹੋਈ ਹੈ। ਉਹਨਾਂ ਇਹ ਵੀ ਕਿਹਾ ਕਿ ਜਲਦੀ ਹੀ ਦਾਖਲਿਆਂ ਸੰਬੰਧੀ ਅਗਲੇ ਪ੍ਰੋਗਰਾਮਾਂ ਦਾ ਐਲਾਨ ਕੀਤਾ ਜਾਵੇਗਾ।
ਦੇਖੋ, ਖਾਲਸਾ ਯੂਨੀਵਰਸਿਟੀ 2016 ਚ ਉਸ ਵੇਲੇ ਦੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਨੇ, ਬਾਦਲ ਸਾਹਿਬ ਚੀਫ ਮਿਨਿਸਟਰ ਸੀਗੇ, ਸਾਨੂੰ ਯੂਨੀਵਰਸਿਟੀ ਜਿਹੜੀ ਆ ਉਹ ਉਹਨਾਂ ਨੇ ਬਣਾ ਦਿੱਤੀ ਔਰ ਬਕਾਇਦਾ ਵਿਧਾਨ ਸਭਾ 'ਚ ਬਿੱਲ ਪਾਸ ਹੋਇਆ, ਗਵਰਨਰ ਦੀ ਉਹਦੇ ਉੱਪਰ ਮੋਹਰ ਲੱਗ ਗਈ ਔਰ ਅਸੀਂ ਯੂਨੀਵਰਸਿਟੀ ਚਲਾ ਦਿੱਤੀ। ਯੂਨੀਵਰਸਿਟੀ ਵਾਈਸ ਚਾਂਸਲਰ ਰੱਖੇ, ਰਜਿਸਟਰਾਰ ਰੱਖੇ, ਡੀਨ ਅਕੈਡਮਿਕਸ ਰੱਖੇ, ਹੋਰ ਪ੍ਰੋਫੈਸਰ ਰੱਖੇ ਔਰ ਬੱਚਿਆਂ ਨੂੰ ਐਡਮਿਸ਼ਨ ਦਿੱਤੀ। ਲੇਕਿਨ 2017 ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਣ ਵਾਲੀ ਸੀ ਔਰ ਉਸ ਤੋਂ ਪਹਿਲਾਂ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਇਲੈਕਸ਼ਨ ਕੈਂਪੇਨ ਦੇ ਵਿੱਚ ਕਿ ਜਦੋਂ ਸਾਡੀ ਸਰਕਾਰ ਆਏਗੀ, ਮੈਂ ਖਾਲਸਾ ਯੂਨੀਵਰਸਿਟੀ ਤੋੜ ਦੇਵਾਂਗਾ। ਔਰ ਉਹੀ ਗੱਲ ਕੀਤੀ ਕਿ ਉਹਨਾਂ ਨੇ ਖਾਲਸਾ ਸਰਕਾਰ ਬਣਦਿਆਂ ਸਾਰ ਹੀ ਪਹਿਲਾ ਕੰਮ ਖਾਲਸਾ ਯੂਨੀਵਰਸਿਟੀ ਤੋੜਨ ਦਾ ਕੀਤਾ ਔਰ ਉਹਨਾਂ ਨੂੰ ਫਿਰ ਦੁਬਾਰਾ ਉਹਨਾਂ ਨੇ ਵਿਧਾਨ ਸਭਾ 'ਚ ਲਿਆ ਕੇ ਉਸ ਐਕਟ ਨੂੰ ਉਹਨਾਂ ਨੇ ਫਿਰ ਦੁਬਾਰਾ ਇਹਨੂੰ ਰਿਪੀਲ ਕਰ ਦਿੱਤੀ। ਔਰ ਅਸੀਂ ਉਹਦੇ ਖਿਲਾਫ ਪਹਿਲਾਂ ਹਾਈ ਕੋਰਟ 'ਚ ਗਏ, ਹਾਈ ਕੋਰਟ ਦੇ ਵਿੱਚ ਵੀ ਸਾਨੂੰ ਰਾਹਤ ਨਹੀਂ ਮਿਲੀ ਔਰ ਫਿਰ 2018 ਦੇ ਵਿੱਚ ਅਸੀਂ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਕਿ ਸਾਡੇ ਨਾਲ ਇਹ ਬੜੀ ਜ਼ਿਆਦਤੀ ਹੋਈ ਹੈ, ਇੱਕ ਸਰਕਾਰ ਕੋਈ ਕੰਮ ਕਰਦੀ ਹੈ ਤੇ ਦੂਜੀ ਸਰਕਾਰ ਨੇ ਉਹਨੂੰ ਤੋੜ ਦਿੱਤਾ ਹੈ, ਬੜਾ ਗੈਰ ਸੰਵਿਧਾਨਿਕ ਆ। ਤੇ ਉਹਦੀ ਸਾਡੇ ਕੋਲ ਸੁਣਵਾਈ ਹੁਣ 10 ਸਤੰਬਰ ਨੂੰ ਸਾਡੀ ਹੋਈ, ਜਿਹਦਾ ਫੈਸਲਾ ਕੱਲ੍ਹ 3 ਅਕਤੂਬਰ ਨੂੰ ਆਇਆ। ਔਰ ਅਸੀਂ ਬੜੇ ਧੰਨਵਾਦੀ ਹਾਂ ਔਰ ਸੁਪਰੀਮ ਕੋਰਟ ਦੇ ਉੱਤੇ ਸਾਨੂੰ ਬੜੀ ਆਸਥਾ ਹੈ, ਹਿੰਦੁਸਤਾਨ ਦੇ ਵੀ ਬਹੁਤ ਸਾਰੇ ਲੋਕਾਂ ਨੂੰ ਆਸਥਾ ਹੈ ਕਿ ਸੁਪਰੀਮ ਕੋਰਟ ਨੇ ਬਹੁਤ ਧਿਆਨ ਨਾਲ ਸੁਣਿਆ। ਔਰ ਸਾਡੇ ਵਕੀਲ ਸੀਗੇ ਸ਼੍ਰੀ ਪਟਵਾਲੀਆ ਸਾਹਿਬ, ਪਟਵਾਲੀਆ ਸਾਹਿਬ ਨੇ ਇਸ ਕੇਸ ਨੂੰ ਬੜੇ ਗਹੁ ਦੇ ਨਾਲ, ਬੜੇ ਸਟੱਡੀ ਕਰਕੇ ਇਸ ਕੇਸ ਨੂੰ ਡਿਸਕਸ ਕੀਤਾ। 1.5 ਘੰਟੇ ਉਹਨਾਂ ਦੀ ਬਹਿਸ ਚੱਲੀ।
ਔਰ ਫਿਰ ਮਾਨਯੋਗ ਜੱਜ ਸਾਹਿਬ ਨੇ ਇਸ ਗੱਲ ਨੂੰ ਸਰਕਾਰੀ ਐਡਵੋਕੇਟ ਜਿਹੜੇ ਸੀਗੇ ਪੰਜਾਬ ਸਰਕਾਰ ਦੇ, ਉਹਨਾਂ ਨੂੰ ਇਹ ਗੱਲ ਕਹੀ ਕਿ ਇਹ how people will trust you if one government, ਇੱਕ ਗਵਰਨਮੈਂਟ ਜਿਹੜੀ ਆ ਉਹ ਸਰਕਾਰ ਕੋਈ ਚੀਜ਼ ਨੂੰ ਪਾਸ ਕਰਦੀ ਹੈ, ਅਗਲੀ ਗਵਰਨਮੈਂਟ ਆ ਕੇ ਉਸ ਚੀਜ਼ ਨੂੰ ਤੋੜ ਦਿੰਦੀ ਹੈ, ਤੇ is it democracy? ਇਹ ਤੁਸੀਂ ਕੀ ਕੀਤਾ? ਔਰ ਉਹਨਾਂ ਨੇ ਜਿਹੜਾ ਫੈਸਲਾ, ਬਹੁਤ ਇਤਿਹਾਸਕ ਫੈਸਲਾ ਜਿਹੜਾ ਉਹ ਦਿੱਤਾ ਹੈ ਔਰ ਅਸੀਂ ਉਹਨਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। ਔਰ ਬੜੀ ਦੇਰ ਤੋਂ ਸਾਡੇ ਵੱਡਿਆਂ ਪੁਰਖਾਂ ਦਾ ਇਹ ਸੁਪਨਾ ਸੀ ਕਿ ਖਾਲਸਾ ਜਿਹੜੀ ਹੈ ਯੂਨੀਵਰਸਿਟੀ ਬਣੇ। ਖਾਲਸਾ ਯੂਨੀਵਰਸਿਟੀ ਹੁਣ ਬਣ ਗਈ ਹੈ। ਬਹੁਤ ਸਾਰੇ ਸਿੱਖਾਂ ਦੀ ਡਿਮਾਂਡ ਸੀ। ਸੋ ਮੈਂ ਬੜਾ ਧੰਨਵਾਦੀ ਹਾਂ ਮਾਨਯੋਗ ਸੁਪਰੀਮ ਕੋਰਟ ਦਾ, ਆਪਣੇ ਵਕੀਲ ਸਾਹਿਬ ਦਾ ਔਰ ਸਾਰੇ ਆਪਣੇ ਮੈਂਬਰ ਸਾਹਿਬਾਨ ਦਾ ਕਿ ਅਸੀਂ ਬੜੀ ਲੰਬੀ ਕਾਨੂੰਨੀ ਲੜਾਈ ਲੜੀ ਹੈ ਔਰ ਉਹਦੇ ਵਿੱਚ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕਰਕੇ ਸਾਨੂੰ ਫਿਰ ਦੁਬਾਰਾ ਯੂਨੀਵਰਸਿਟੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਤੁਹਾਨੂੰ ਨਹੀਂ ਲੱਗਦਾ ਯੂਨੀਵਰਸਿਟੀ ਨੂੰ ਤਿਆਰ ਕਰਨ ਦੇ ਵਿੱਚ ਕਾਫੀ ਰਾਜਨੀਤੀ ਲੋਕਾਂ ਨੇ ਅਹਿਮ ਯੋਗਦਾਨ?
ਦੇਖੋ, ਸਾਡੀ ਬਦਕਿਸਮਤੀ ਦੀ ਗੱਲ ਇਹ ਹੈ ਕਿ ਸਾਡੇ ਸੂਬੇ ਦੀ ਸਰਕਾਰਾਂ ਨੂੰ ਔਰ ਦੇਸ਼ ਦੀਆਂ ਸਰਕਾਰਾਂ ਨੂੰ, ਜਿਹੜੇ ਆਪੋਜੀਸ਼ਨ ਪਾਰਟੀਆਂ ਹੁੰਦੀਆਂ ਨੇ, ਉਹਨਾਂ ਨੂੰ ਜਿਹੜੇ ਕੰਸਟਰਕਟਿਵ ਰੋਲ ਨੇ ਉਹ ਅਦਾ ਕਰਨੇ ਚਾਹੀਦੇ ਆ ਔਰ ਜੇ ਕੋਈ ਸਰਕਾਰ ਕੰਸਟਰਕਟਿਵ ਕੰਮ ਕਰਦੀ ਹੈ ਤੇ ਉਹਨੂੰ ਸਪੋਰਟ ਕਰਨੀ ਚਾਹੀਦੀ ਹੈ। ਬਦਕਿਸਮਤੀ ਦੀ ਗੱਲ ਹੈ ਕਿ ਸਾਡਾ ਚਾਹੇ ਕੰਸਟਰਕਟਿਵ ਕੰਮ ਹੋਵੇ, ਚਾਹੇ ਕੁਛ ਹੋਵੇ, ਹਰ ਆਪੋਜੀਸ਼ਨ ਪਾਰਟੀ ਰੂਲਿੰਗ ਪਾਰਟੀ ਦੀ ਆਪੋਜੀਸ਼ਨ ਕਰਦੀ ਹੈ। ਇਹ ਸਾਡੇ ਮੁਲਕ ਦਾ ਬੜੀ ਮਾੜੀ ਟ੍ਰੈਡੀਸ਼ਨ ਪੈ ਗਈ ਹੈ, ਜਿਹੜੀ ਪਹਿਲੋਂ ਕਦੀ ਨਹੀਂ ਸੀ ਹੁੰਦੀ।
All India Anti Terrorist Front Amritsar ਇਕਾਈ ਵੱਲੋਂ ਸਮਾਰੋਹ ਦਾ ਆਯੋਜਨ ਸੰਗਠਨ ਦੇ ਦਫ਼ਤਰ ਮਕਬੂਲ ਰੋਡ ਵਿਖੇ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਅੱਤਵਾਦ ਵਿਰੋਧੀ ਸੰਗਠਨ ਪੰਜਾਬ ਦੇ ਜਨਰਲ ਸਕੱਤਰ ਪਵਨ ਸੈਣੀ ਅਤੇ ਮਨਿੰਦਰਜੀਤ ਸਿੰਘ ਬਿੱਟਾ ਦੇ ਸੈਕਟਰੀ ਸਾਹਿਬ ਸਿੰਘ ਪਹੁੰਚੇ। ਇਸ ਮੌਕੇ ਆਏ ਹੋਏ ਸੰਗਠਨ ਦੇ ਨਵੇਂ ਮੈਂਬਰਾਂ ਤੇ ਅਹੁਦੇਦਾਰਾਂ ਨੂੰ ਸੰਗਠਨ ਦੇ ਵੱਖ-ਵੱਖ ਅਹੁਦਿਆਂ ਦੇ ਨਿਯੁਕਤੀ ਪੱਤਰ ਵੰਡੇ ਗਏ।
ਸ਼੍ਰੀ ਮਨਿੰਦਰਜੀਤ ਸਿੰਘ ਬਿੱਟਾ ਜੀ ਦੀ ਅਗਵਾਈ ਵਿੱਚ ਚੱਲ ਰਿਹਾ ਹੈ All India Anti Terror Front, ਜੋ ਕਿ 98 ਤੋਂ ਚੱਲ ਰਿਹਾ ਔਰ ਸ਼ਹੀਦ ਪਰਿਵਾਰਾਂ ਦੀ ਸੇਵਾ ਵਾਸਤੇ, ਦੇਸ਼ ਦੇ ਵਿੱਚ ਕੁਰੀਤੀਆਂ ਨੂੰ ਦੂਰ ਕਰਨ ਵਾਸਤੇ, ਟੈਰਰਿਜ਼ਮ ਨੂੰ ਫ੍ਰੀ ਕਰਨ ਵਾਸਤੇ ਅਸੀਂ ਇਹ ਲੜਾਈ ਲੜ ਰਹੇ ਹਾਂ। ਔਰ ਉਸ ਲੜਾਈ ਦੇ ਵਿੱਚ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਨਵੇਂ ਅਹੁਦੇਦਾਰ ਸ਼ਾਮਲ ਹੋਏ ਨੇ। ਇਹ ਸਾਡੇ ਨਾਲ ਉਸ ਲੜਾਈ ਦੇ ਵਿੱਚ ਸ਼ਾਮਲ ਰਹਿਣਗੇ ਔਰ ਲੋਕਾਂ ਦੀ ਸੇਵਾ ਕਰਨਗੇ, ਸ਼ਹੀਦ ਪਰਿਵਾਰਾਂ ਦੀ ਸੇਵਾ ਕਰਨਗੇ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦਿਆਂ ਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।